ਬੇਟੀ ਮੇਰੀ ਆ ਹੋ ਹੀ ਜਾਂਦਾ ਬਹੁਤ ਕੁਝ ਹੋ ਜਾਂਦਾ ਪਰ ਉਹ ਪਰਿਵਾਰ ਜਣਾ ਨਾ ਪਰਿਵਾਰ ਹਮੇਸ਼ਾ ਇਕੱਠਾ ਹੀ ਹੁੰਦਾ ਠੀਕ ਹੈ ਨਾ ਪਰਿਵਾਰ ਦਾ ਕੋਈ ਸ਼ਰੀਕਾ ਨਹੀਂ ਹੁੰਦਾ ਤੇ ਕੋਈ ਵੀ ਵਿੱਚ ਆਊਟ ਨਹੀਂ ਹੁੰਦਾ ਪਰਿਵਾਰ ਹਮੇਸ਼ਾ ਮਿਲਦਾ ਹੀ ਹੁੰਦਾ ਔਰ ਪੰਛੀਆਂ ਤਰਾਹ ਹੁੰਦੇ ਬੱਚੇ ਠੀਕ ਹੈ ਉੱਡਣ ਚਲੇ ਗਏ ਨਹੀਂ ਪਤਾ ਲੱਗਾ ਵਾਪਸ ਆਉਣ ਦਾ ਤੇ ਜਦੋਂ ਪਤਾ ਲੱਗ ਗਿਆ ਫਿਰ ਉਹ ਆ ਗਏ ਠੀਕ ਹੈ ਨਾ ਆਪਣੇ ਆਪਣੇ ਆਲੇ ਵਿੱਚ ਸਾਰੇ ਸ਼ਾਮ ਨੂੰ ਆਉਂਦੇ ਨੇ ਤੇ ਇਹ ਵੀ ਆ ਗਏ ਅਸੀਂ ਵੀ ਆ ਗਏ ਸਾਰੇ ਹੀ ਆ ਗਏ ਤੋ ਲਓ ਜੀ ਤੁਹਾਡੇ ਸਾਹਮਣੇ ਅਗਰ ਕੋ ਗਲਤੀ ਗੁਸਤਾਖੀ ਤੋ ਦੀ ਸ਼ਮਾ ਚਾਉਂਦੇ ਤੇ ਰੱਬ ਤੁਹਾਨੂੰ ਵੀ ਰਾਜੀ ਰੱਖੇ ਤੋ ਲਓ ਜੀ ਸੁਣੋ ਜੀ ਕੋਲ ਸਾਡੀ ਜੋਤੀ ਜੀ ਇਹ ਤੇ ਮਾਰੋ ਜੀ ਕਹਿਦਾ ਚਾ ਆਪਣਾ ਕੇ ਲੈ ਕੇ ਆਏ ਨੇ ਪੀਉਣ ਲਈ ਫਿਰ ਪਪਾ ਪਹਿਲੇ ਚਾਹ ਪੀ ਲਓ ਫਿਰ ਪਕੌੜੇ ਲੈਂਦੇ ਆ ਫਿਰ ਹੋਰ ਕੀ ਲੈਣਾ ਸੀ ਵੇਰ ਸੰਤਰੇ ਚਲਿਆਂ ਦੀ ਦਾਲ ਸੀ ਬਹੁਤ ਸਵਾਦ ਹੋ ਮੈਂ ਸਾਰੀ ਖਾ ਲਈ ਸੰਤਰੇ ਸੰਤਰੇ ਜਾਂਦੇ ਨੇ ਜੂਸ ਲਿਆਂਦਾ ਕੰਮ ਕੁਝ ਲਿਆਂਦਾ ਮਾਫੀ ਜ਼ਿਆਦੇ ਬੱਚੇ ਦੇ ਨਾਲ ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਮਾਪਿਓ ਵੀ ਮaaf ਕਰਦਾ ਆ ਚਾਹ ਤੋ ਠੀਕ ਹੈ ਨਾ ਕਰਿਆ ਗਈ ਮੁੜ ਕੇ ਵਾ ਠੀਕ ਹੈ ਆਸ਼ੀਰਵਾਦ ਦਿਓ ਗਲਤੀਆਂ ਵੀ ਹੋ ਜਾਂਦੀਆਂ ਬੱਚਿਆਂ ਤੋਂ ਮਾਫੀ ਸੰਗਤ ਨੇ ਕਰਨਾ ਦੋ ਮੰਨ ਦੇ ਬੱਚਿਆਂ ਨੂੰ ਬਸ ਮੁੱਖੀ ਸਾਰੇ ਇਕੱਠੇ ਹੋ ਜਾਣ ਆ ਸਜਣਾ ਰਲ ਇਕੱਠਿਆਂ ਪਈਏ ਤੇ ਵੀ ਛੋੜਿਆਂ ਨੂੰ ਅਗਲਾ ਆਏ ਆ ਸਜਣਾ ਆ ਸਜਣਾ ਰਲ ਵਾਹ ਕੱਠਿਆਂ ਛੋੜਿਆਂ ਨੂੰ ਵਗਣਾ ਏ ਮੰਜ਼ੂਰ ਮੀਆਂ ਦਮ ਜਰਾ ਵਿੱਚ ਵਸਦਿ ਤੇ ਕਿੱਥੇ ਵਿਛੜਾਂ ਮਰ ਜਾਏ ਤੇ ਕਿੱਥੇ ਵਿਛੜੇ ਮਰ ਇੱਕ ਦਰ ਦੁਨੀਆ ਦਾ ਦੂਜੀ ਤਾਂਗ ਸਜਣਾ ਦੀ ਹਾਂ ਤੀਜੀ ਉਮਰ ਬੀਤਦੀ ਜਾਵੇ ਪਜ ਪਾਪਰੋਂ ਤੈਨੂੰ ਤਰਸ ਰਤਾ ਨਾ ਹਾਂਜੀ ਤੈਨੂੰ ਤਰਸ ਰਤਾ ਨਾ ਅੱਜ ਪਾਪਾ ਰੋਵਾ ਹਾਂ ਜੀ ਸੁਣ ਲਓ ਪਜ ਪਾਪਾ ਰੋਵਾ ਤੈਨੂੰ ਤਰਸ ਰਤਾ ਨਾ ਦੇ ਦੇ ਮੌਤ ਵਿੱਚ ਛੋੜੇ ਨਾਲੋਂ ਹੈ ਬੇ ਮੁਸ਼ਕਿਲ ਹੱਲ ਹੋ ਜਾ ਤੇ ਮੇਰੀ ਮੁਸ਼ਕਿਲ ਹੱਲ ਹੋ yar Farid Yar Farid Yar Farid no. Yar Farid de Per meçma Ah, ah, ah. Apa na kalbede? Ah, ah, ah. Subscribe to One India channel and never miss an update.